ਜੇ ਕਿਰਤ ਧਰਮ ਦੀ ਨਹੀਂ, ਇਮਾਨਦਾਰੀ ਦੀ ਨਹੀਂ, ਫਿਰ ਪ੍ਰਵਾਨ ਨਹੀਂ ਹੋਵਾਂਗੇ। ਕਿਵੇਂ ਸਤਿਗੁਰੂ ਜੀ ਉਹਨਾਂ ਨੂੰ ਪ੍ਰਵਾਨ ਕਰਦੇ ਨੇ? ਮੈਂ ਇਤਿਹਾਸ ਵਿੱਚੋਂ ਗੱਲ ਕਹਿ ਦੇਵਾਂ, ਗੱਲ ਚੰਗੀ ਤਰ੍ਹਾਂ ਪਕੜ ਵਿੱਚ ਆ ਜਾਵੇ, ਵਿੱਚੋਂ ਸਾਖੀ ਕਹਿ ਦੇਵਾਂ। ਧਰਮ ਦੀ ਕਿਰਤ ਉੱਤੇ ਕਿਵੇਂ ਉਹਨਾਂ ਨੂੰ ਪ੍ਰਵਾਨ ਕੀਤਾ ਜਾਂਦਾ ਜਿਹੜੇ ਧਰਮ ਦੀ ਕਿਰਤ ਕਰਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਾਲੋ ਦੇ ਘਰ ਦਾ ਦਰਵਾਜ਼ਾ ਖੜਕਾਇਆ, ਮਲਕ ਭਾਗੋ ਦੇ ਘਰ ਦਾ ਨਹੀਂ। ਜਾਣੀ ਜਾਣ ਸਤਿਗੁਰੂ ਜੀ, ਕੀ ਗੁਰੂ ਜੀ ਨੂੰ ਨਹੀਂ ਸੀ ਪਤਾ ਵੀ ਭਾਈ ਲਾਲੋ ਮੈਨੂੰ ਕਿੰਨੇ ਕੁ ਪਕਵਾਨ ਛਕਾ ਸਕਦਾ ਤੇ ਮਲਕ ਭਾਗੋ ਕਿੰਨੇ ਛਕਾਏਗਾ? ਸਭ ਕੁਝ ਜਾਣਦੇ ਨੇ। ਅੰਤਰਜਾਮੀ ਪੁਰਖ ਵਿਧਾਤੇ ਬਿਨ ਬੋਲਿਆਂ ਸਭ ਕਿਛ ਜਾਣਦਾ, ਉਹ ਤੇ ਅੰਦਰ ਦੀਆਂ ਜਾਣਨ ਵਾਲੇ ਨੇ। ਤੇ ਮਲਕ ਭਾਗੋ ਨੇ ਤਾਂ ਢੰਡੋਰਾ ਵੀ ਪਟਵਾਇਆ ਹੋਇਆ ਵੀ ਮੈਂ ਬ੍ਰਹਮ ਭੋਜ ਕਰਨਾ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਨੇ, ਸਾਰਿਆਂ ਨੂੰ ਸੱਦਾ ਦਿੱਤਾ ਹੋਇਆ। ਵੱਡੇ ਵੱਡੇ ਮਹਾਤਮਾ ਕਹਾਉਣ ਵਾਲੇ ਜਿਨ੍ਹਾਂ ਨੇ ਧਰਮ ਦਾ ਲਿਬਾਸ ਪਾਇਆ ਹੋਇਆ, ਉਹ ਵੀ ਮਲਕ ਭਾਗੋ ਦੇ ਘਰ ਵੱਲ ਜਾ ਰਹੇ ਨੇ। ਪਰ ਗੁਰੂ ਨਾਨਕ ਜੀ ਨਹੀਂ ਗਏ, ਸਤਿਗੁਰੂ ਜੀ ਭਾਈ ਲਾਲੋ ਦੇ ਘਰ ਵੱਲ ਤੁਰੇ ਜਾ ਰਹੇ ਨੇ। ਜਾ ਕੇ ਦਰਵਾਜ਼ਾ ਖੜਕਾਇਆ, ਭਾਈ ਲਾਲੋ ਨੇ ਦਰਵਾਜ਼ਾ ਖੋਲ੍ਹਿਆ। ਭਾਈ ਮਰਦਾਨਾ ਜੀ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਲਾਲੋ ਦੇ ਘਰ ਵਿੱਚ ਚੌਂਕੜਾ ਲਾ ਕੇ ਬਹਿ ਜਾਂਦੇ ਨੇ। ਹੁਣ ਜੋ ਵੀ ਰੁੱਖਾ ਮਿੱਸਾ ਘਰ 'ਚ ਹੈ, ਭਾਈ ਲਾਲੋ ਨੇ ਗੁਰੂ ਜੀ ਦੇ ਅੱਗੇ ਪਰੋਸ ਦਿੱਤਾ ਤੇ ਸਤਿਗੁਰੂ ਜੀ ਨੇ ਬੜੇ ਅਦਬ ਸਤਿਕਾਰ ਨਾਲ ਛਕੇ। ਮਲਕ ਪੁੱਛਦੇ ਆਪਣੇ ਅਹਿਲਕਾਰਾਂ ਨੂੰ, ਆ ਗਏ ਸਾਰੇ, ਕੋਈ ਪਿੰਡ ਵਿੱਚ ਰਿਹਾ ਤਾਂ ਨਹੀਂ? ਹੁਣ ਇਹਦੇ ਅਹਿਲਕਾਰ ਕਹਿੰਦੇ ਨੇ ਵੀ ਬਾਕੀ ਤੇ ਸਾਰਾ ਪਿੰਡ ਆ ਗਿਆ, ਪਰ ਭਾਈ ਲਾਲੋ ਨਹੀਂ ਆਇਆ। ਉਹਦੇ ਘਰ ਦੋ ਫਕੀਰ ਵੀ ਆਏ ਨੇ, ਉਹ ਵੀ ਨਹੀਂ ਆਏ। ਇਹਨੇ ਸੁਨੇਹੇ ਭਿਜਵਾਏ। ਜਦੋਂ ਗੁਰੂ ਜੀ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਆਉਣਾ, ਹੁਣ ਮਲਕ ਆਪਣੇ ਸਿਪਾਹੀਆਂ ਨੂੰ ਕਹਿੰਦੇ ਵੀ ਕਿਵੇਂ ਨਾ ਕਿਵੇਂ ਕਰਕੇ ਲੈ ਕੇ ਆਓ। ਹੁਣ ਸਿਪਾਹੀ ਆਏ ਨੇ, ਆ ਕੇ ਤਰਲਾ ਕਰਦੇ ਨੇ ਵੀ ਸਾਡੀ ਡਿਊਟੀ ਆ, ਸਾਨੂੰ ਤੁਹਾਨੂੰ ਲਿਜਾਣਾ ਪੈਣਾ, ਸਾਡੀ ਬੇਨਤੀ ਪ੍ਰਵਾਨ ਕਰੋ। ਜੇ ਤੁਸੀਂ ਸਾਡੇ ਨਾਲ ਨਾ ਗਏ, ਮਲਕ ਭਾਗੋ ਨੇ ਸਾਨੂੰ ਸਜ਼ਾਵਾਂ ਦੇਣੀਆਂ ਨੇ, ਸਾਨੂੰ ਝਿੜਕਾਂ ਮਾਰਨੀਆਂ ਨੇ। ਦੁਖੀਆਂ ਦਾ ਦਰਦ ਵੰਡਾਉਣ ਵਾਸਤੇ ਤੁਰੇ ਨੇ ਸਤਿਗੁਰੂ ਜੀ, ਸਮਝਾਉਣ ਤੇ ਆਏ ਨੇ। ਹੁਣ ਜਦੋਂ ਉਹਨਾਂ ਬੇਨਤੀ ਕੀਤੀ, ਗੁਰੂ ਜੀ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਨਾਲ ਤੁਰਦੇ ਨੇ। ਮਲਕ ਭਾਗੋ ਦੇ ਘਰ ਗਏ। ਮਲਕ ਭਾਗੋ ਨੂੰ ਬੜਾ ਚਾਅ ਚੜ੍ਹਦਾ, ਭਾਈ ਲਾਲੋ ਵੀ ਨਾਲ ਹੀ ਗਏ ਗੁਰੂ ਨਾਨਕ ਸਾਹਿਬ ਜੀ ਦੇ।
ਹੁਣ ਮਲਕ ਭਾਗੋ ਥਾਲੇ ਦੇ ਵਿੱਚ ਪਕਵਾਨ ਪਰੋਸ ਕੇ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਰੱਖਦਾ ਹੈ। ਸਾਹਮਣੇ ਰੱਖ ਕੇ ਕਹਿੰਦਾ ਹੈ, ਗੁਰੂ ਜੀ ਕੀ ਤੁਸੀਂ ਲਾਲੋ ਦੀਆਂ ਸੁੱਕੀਆਂ ਰੋਟੀਆਂ ਖਾਈ ਜਾਂਦੇ ਹੋ? ਆਹ ਵੇਖੋ ਮੈਂ ਕਿੰਨੇ ਪਕਵਾਨ ਬਣਾਏ ਨੇ। ਵੇਖੋ ਥਾਲੇ ਵੱਲ ਨਜ਼ਰ ਮਾਰ ਕੇ ਮਾਲ ਪੂੜੇ ਵੀ ਬਣੇ ਨੇ, ਖੀਰ ਵੀ ਤਿਆਰ ਹੋਈ ਆ, ਤੁਸੀਂ ਛਕੋ ਇਹ ਪਕਵਾਨ। ਗੁਰੂ ਜੀ ਥਾਲੇ ਵੱਲ ਵੇਖ ਕੇ ਹੱਸਦੇ ਨੇ। ਬਾਬਾ ਜੀ ਹੱਸੇ ਥਾਲੇ ਵੱਲ ਵੇਖ ਕੇ ਤੇ ਮਲਕ ਭਾਗੋ ਨੂੰ ਕਹਿੰਦੇ ਨੇ, ਮਲਕ ਤੂੰ ਦੱਸ ਮੈਂ ਇਹਨਾਂ ਪਕਵਾਨਾਂ ਵਿੱਚੋਂ ਕਿਹੜਾ ਪਕਵਾਨ ਛਕਾਂ? ਤੂੰ ਦੱਸ ਹੱਥ ਕਰ ਕਿਹਦੇ ਵੱਲ ਕਰਦਾ ਵੀ ਆਹ ਛਕ ਲਓ। ਮੈਂ ਤਾਂ ਜਿੱਧਰ ਵੀ ਵੇਖਦਾ, ਜਦੋਂ ਥਾਲੇ ਵੱਲ ਨਜ਼ਰ ਮਾਰਦਾ ਨਾ, ਮੈਨੂੰ ਤਾਂ ਹਰੇਕ ਪਕਵਾਨ ਵਿੱਚੋਂ ਗਰੀਬਾਂ ਦੀਆਂ ਚੀਕਾਂ ਸੁਣਦੀਆਂ ਨੇ। ਤੂੰ ਤਾਂ ਨਿਰਾ ਖੂਨ ਹੀ ਮੇਰੇ ਅੱਗੇ ਰੱਖ ਦਿੱਤਾ। ਤੇ ਭਾਈ ਲਾਲੋ ਦੀਆਂ ਸੁੱਕੀਆਂ ਰੋਟੀਆਂ ਪਰਖਦਾ, ਉਹਦੀਆਂ ਸੁੱਕੀਆਂ ਰੋਟੀਆਂ ਵਿੱਚ ਵੀ ਮੈਨੂੰ ਦੁੱਧ ਨਜ਼ਰ ਆਉਂਦਾ, ਕਿਉਂਕਿ ਇਮਾਨਦਾਰੀ ਦੀ ਕਿਰਤ ਹੈ ਨਾ। ਇਹ ਪਕਵਾਨ ਮੇਰੇ ਤੋਂ ਦੂਰ ਲੈ ਜਾ, ਪਾਸੇ ਲੈ ਜਾ, ਇਹਦੇ ਵਿੱਚ ਮੈਨੂੰ ਗਰੀਬਾਂ ਦਾ ਲਹੂ ਨਜ਼ਰ ਆਉਂਦਾ ਹੈ। ਤੂੰ ਤੇ ਨਿਰਾ ਖੂਨ ਰੱਖਤਾ। ਇਮਾਨਦਾਰੀ ਦੀ ਜੋ ਕਿਰਤ ਕਰਦੇ ਆ ਨਾ ਬਾਬਾ ਜੀ, ਉਹਨਾਂ ਦੇ ਘਰ ਦਾ ਖਾਣਾ ਪਸੰਦ ਕਰਦੇ ਨੇ। ਜਿਹੜੇ ਲੋਕਾਂ ਦਾ ਹੱਕ ਮਾਰਦੇ ਨੇ ਉਹਨਾਂ ਦੇ ਘਰ ਤਾਂ ਬਾਬਾ ਜੀ ਜਾਣਾ ਵੀ ਪਸੰਦ ਨਹੀਂ ਕਰਦੇ। ਸਤਿਗੁਰੂ ਜੀ ਨੇ ਇਹ ਸਿਧਾਂਤ ਜੋ ਸਾਨੂੰ ਦਿੱਤੇ ਨੇ, ਪ੍ਰਕਾਸ਼ ਪੁਰਬ ਮਨਾਏ ਤਾਂ ਹੀ ਸਫਲੇ ਨੇ ਜੇ ਸਾਖੀਆਂ ਦੇ ਵਿੱਚੋਂ ਸਿੱਖਿਆ ਲਈ ਜਾਵੇ। ਜਿੰਨੇ ਵੀ ਆਪਾਂ ਆਏ ਆ ਨਾ, ਆਪਣੇ ਘਰਾਂ ਵੱਲ ਜ਼ਰੂਰ ਨਜ਼ਰ ਮਾਰੀਏ, ਰਿਸ਼ਤੇਦਾਰਾਂ ਨੂੰ ਵੀ ਦੱਸੀਏ ਵੀ ਭਾਈ ਘਰ ਵਿੱਚ ਇਮਾਨਦਾਰੀ ਦੀ ਕਿਰਤ ਲੈ ਕੇ ਆਇਆ ਕਰੀਏ, ਉਸ ਕਿਰਤ ਨੂੰ ਬਰਕਤ ਵੀ ਬਹੁਤ ਮਿਲਦੀ ਆ, ਬੜੀ ਫਲਦੀ ਆ ਇਮਾਨਦਾਰੀ ਦੀ ਕਿਰਤ, ਘਾਟਾ ਹੀ ਨਹੀਂ ਰਹਿੰਦਾ ਕਿਸੇ ਚੀਜ਼ ਦਾ। ਤੇ ਜੇ ਲੋਕਾਂ ਦਾ ਹੱਕ ਮਾਰਾਂਗੇ ਨਾ, 2 ਨੰਬਰ ਦੀਆਂ ਕਮਾਈਆਂ ਕਰਾਂਗੇ, ਫਿਰ ਤਾਂ ਬਾਬਾ ਫਰੀਦ ਜੀ ਸਮਝਾਉਂਦੇ ਨੇ, ਪੁੱਤ ਇੱਦਾਂ ਸਮਝੀ, ਤੂੰ ਗੰਦੇ ਨਾਲੇ ਦੇ ਪਾਣੀ ਨੂੰ ਬੰਨ ਮਾਰੀ ਜਾਂਦਾ, ਆਉਣ ਵਾਲੇ ਸਮੇਂ ਵਿੱਚ ਇਸ ਪਾਣੀ ਨੇ, ਗੰਦੇ ਪਾਣੀ ਨੇ ਬਿਮਾਰੀਆਂ ਫੈਲਾ ਦੇਣੀਆਂ ਨੇ। ਇਹ ਪੈਸੇ ਜਿਵੇਂ ਆਉਂਦੇ ਆ ਨਾ, ਜਾਂਦੇ ਵੀ ਉਵੇਂ ਹੁੰਦੇ ਨੇ। ਸੋ ਕੋਸ਼ਿਸ਼ ਕਰੀਏ ਇਮਾਨਦਾਰੀ ਦੀ ਕਿਰਤ ਕਰੀਏ, ਪ੍ਰਵਾਨ ਹੋਵਾਂਗੇ। ਇਸੇ ਸਿਧਾਂਤ ਨੂੰ ਫਿਰ ਅੱਗੇ ਤੱਕ ਲੈ ਕੇ ਗਏ ਨੇ ਗੁਰੂ ਜੀ। ਦੂਜੇ ਜਾਮੇ 'ਚ ਵੀ ਸਮਝਾਇਆ, ਤੀਜੇ 'ਚ ਵੀ ਸਮਝਾਇਆ, 10ਵੇਂ ਜਾਮੇ ਤੱਕ ਅੱਜ ਵੀ ਗੁਰੂ ਦੀ ਬਾਣੀ ਇਹੀ ਸਮਝਾ ਰਹੀ ਹੈ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀ। ਉਹ ਅੱਜ ਵੀ ਸਿਖਾ ਰਹੇ ਨੇ। ਤੇ ਜਿਹੜੇ ਰੱਬੀ ਪਿਆਰੇ ਹੁੰਦੇ ਆ ਨਾ, ਫਿਰ ਉਹ ਵੀ ਇਹਨਾਂ ਸਿਧਾਂਤਾਂ ਤੇ ਹੀ ਪਹਿਰਾ ਦਿੰਦੇ ਨੇ। ਬਾਹਰੀ ਹਾਲਾਤ ਜਿੱਦਾਂ ਦੇ ਮਰਜ਼ੀ ਬਣ ਜਾਣ, ਰੱਬੀ ਪਿਆਰੇ ਫਿਰ ਇਹਨਾਂ ਸਿਧਾਂਤਾਂ ਨੂੰ ਹੀ ਮੰਨਦੇ ਨੇ ਜੋ ਗੁਰੂ ਜੀ ਨੇ ਸਿਖਾਏ ਨੇ। ਕਿਵੇਂ ਮੰਨਦੇ ਨੇ? ਮੈਂ ਇਹ ਗੱਲ ਵੀ ਕਹਿ ਦੇਵਾਂ, ਗੱਲ ਧੁਰ ਅੰਦਰ ਤੱਕ ਚਲੀ ਜਾਵੇ। ਜਦੋਂ anandpur sahib ਨੂੰ ਘੇਰਾ ਪਿਆ ਸੀ ਨਾ, ਦਸਵੇਂ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਨੰਦਾਂ ਦੀ ਪੁਰੀ ਵਿੱਚ ਵਿਚਰ ਰਹੇ ਨੇ। ਜੋਤ ਇੱਕ ਹੈ, ਸਾਡਾ ਗੁਰੂ ਇੱਕ ਹੈ, ਸਰੀਰ 10 ਨੇ, ਜੋਤ ਤੇ ਉਹੀ ਆ। ਆਨੰਦਾਂ ਦੀ ਪੁਰੀ ਨੂੰ ਜ਼ਾਲਮਾਂ ਨੇ ਘੇਰਾ ਪਾਇਆ, ਮੁਗਲਾਂ ਨੇ, ਰੰਗੜਾਂ ਨੇ, ਪਹਾੜੀ ਰਾਜਿਆਂ ਨੇ। ਫਿਰ ਝੂਠੀਆਂ ਕਸਮਾਂ ਵੀ ਖਾਧੀਆਂ, ਝੂਠੀਆਂ ਸੌਹਾਂ ਖਾਧੀਆਂ ਗਈਆਂ। ਆਖਰਕਾਰ ਉਹ ਸਮਾਂ ਆਉਂਦਾ ਜਦੋਂ ਸਰਸਾ ਨਦੀ ਦੇ ਕੰਢੇ ਉੱਤੇ ਪਰਿਵਾਰ ਵਿਛੜ ਜਾਂਦਾ। ਅੱਜ ਵੀ ਜਦੋਂ anandpur sahib ਜਾਂਦੇ ਹਾਂ ਨਾ, ਜ਼ਰੂਰ ਦਰਸ਼ਨ ਕਰਿਆ ਕਰੀਏ ਸਰਸਾ ਨਦੀ ਦੇ ਕੰਢੇ ਤੇ। ਜਦੋਂ anandpur sahib ਤੋਂ ਤੁਰਦੇ ਆ ਨਾ, ਸਰਸਾ ਨਦੀ ਦੇ ਕੰਢੇ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਗੁਰੂ ਜੀ ਦਾ ਪਰਿਵਾਰ ਵਿਛੜ ਗਿਆ। ਗੁਰੂ ਜੀ ਦੇ ਮਹਿਲ ਦਿੱਲੀ ਵੱਲ ਜਾਂਦੇ ਨੇ। ਵੱਡੇ ਸਾਹਿਬਜ਼ਾਦੇ ਸਰਸਾ ਨਦੀ ਨੂੰ ਪਾਰ ਕਰਕੇ ਗੁਰੂ ਜੀ ਦੇ ਨਾਲ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਜਾਂਦੇ ਨੇ। ਤੇ ਕੱਚੀ ਗੜ੍ਹੀ ਨੂੰ ਵੀ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਸੀ। ਕਿਸੇ ਦਾ ਘਰ ਉੱਜੜ ਜਾਵੇ, ਪਰਿਵਾਰ ਵਿਛੜ ਜਾਵੇ, ਉਹ ਮਨੁੱਖ ਮੰਜੇ ਤੋਂ ਉੱਠਣ ਦੇ ਯੋਗ ਨਹੀਂ ਰਹਿੰਦਾ, ਟੁੱਟ ਜਾਂਦਾ, ਹਿੰਮਤ ਹੀ ਹਾਰ ਜਾਂਦਾ। ਧੰਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਲੋਕ ਕਹਿੰਦੇ ਨੇ ਅਨੰਦਪੁਰ ਉੱਜੜ ਚੁੱਕੇ ਹੈ, ਗੁਰੂ ਜੀ ਦਾ ਪਰਿਵਾਰ ਵਿਛੜ ਚੁੱਕੇ ਹੈ, ਪਰ ਕਲਗੀਆਂ ਵਾਲਾ ਪਾਤਸ਼ਾਹ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਹੈ। ਕੱਚੀ ਗੜ੍ਹੀ ਦੇ ਵਿੱਚ ਲੱਖਾਂ ਦੀ ਫੌਜ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਬਰ ਤਿਆਰ ਬੈਠੇ ਨੇ। ਹਿੰਮਤ ਨਹੀਂ ਹਾਰੀ, ਚੜ੍ਹਦੀ ਕਲਾ ਵਿੱਚ ਵਿਚਰ ਕੇ ਵਿਖਾਇਆ। ਕੱਲਾ ਇਹ ਨਹੀਂ ਵੀ ਸਾਨੂੰ ਕਹਿ ਦਿੱਤਾ ਵੀ ਚੜ੍ਹਦੀ ਕਲਾ 'ਚ ਰਹਿਣਾ, ਕਰਕੇ ਵਿਖਾਇਆ। ਪਰਿਵਾਰ ਵਿਛੜ ਚੁੱਕੇ ਹੈ, ਕੋਈ ਪਤਾ ਨਹੀਂ ਮਿਲਣਾ ਜਾਂ ਨਹੀਂ ਮਿਲਣਾ ਦੁਬਾਰਾ। ਜਾਣੀ ਜਾਣ ਸਤਿਗੁਰੂ ਜੀ ਚੜ੍ਹਦੀ ਕਲਾ ਦੇ ਵਿੱਚ ਕੱਚੀ ਗੜ੍ਹੀ ਵਿੱਚ ਆਪਣੇ ਵੱਡੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਵਿੱਚ ਤੋਰਨ ਦੀ ਤਿਆਰੀ ਕਰ ਰਹੇ ਨੇ। ਤਾਂ ਹੀ ਤੇ ਸਾਡੀ ਇੱਕੋ ਇੱਕ ਕੌਮ ਹੈ, ਜਦੋਂ ਕੋਈ ਪਿਆਰਾ ਸਾਡੇ ਤੋਂ ਵਿਛੜ ਜਾਂਦਾ ਹੈ ਨਾ, ਸਦੀਵੀ ਵਿਛੋੜਾ ਦੇ ਜਾਂਦਾ ਹੈ, ਕੋਈ ਪਰਿਵਾਰਕ ਮੈਂਬਰ, ਕੋਈ ਰਿਸ਼ਤੇਦਾਰ, ਕੋਈ ਆਂਢੀ ਗੁਆਂਢੀ, ਦੋਸਤ ਮਿੱਤਰ, ਸ਼ਮਸ਼ਾਨ ਭੂਮੀ 'ਚ ਆਪਾਂ ਉਹਦਾ ਸੰਸਕਾਰ ਕਰਦੇ ਹਾਂ। ਇੱਕੋ ਇੱਕ ਕੌਮ ਹੈ ਸਿੱਖ ਕੌਮ, ਜਿਹੜੀ ਇੰਨੀ ਦੁੱਖ ਦੀ ਘੜੀ ਵਿੱਚ ਵੀ ਸ਼ਮਸ਼ਾਨ ਭੂਮੀ ਵਿੱਚ ਜਾ ਕੇ ਅਰਦਾਸ ਕਰਦੀ ਆ। ਤੇ ਉੱਥੇ ਆਪਾਂ ਕੀ ਕਹਿੰਦੇ ਆ ਸਾਰੇ ਇਕੱਠੇ ਹੋ ਕੇ ਜੀ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸ਼ਮਸ਼ਾਨ ਭੂਮੀਆਂ 'ਚ ਖੜ ਕੇ ਵੀ ਆਪਾਂ ਚੜ੍ਹਦੀ ਕਲਾ ਦੀ ਗੱਲ ਕਰਨ ਵਾਲੇ ਆ। ਇਹ ਜਜ਼ਬਾ ਗੁਰੂ ਜੀ ਨੇ ਸਾਨੂੰ ਦਿੱਤਾ। ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਸੀ ਨਾ, ਵਿੱਚੋਂ ਗੱਲ ਆ ਗਈ, ਕਹਿ ਦੇਵਾਂ, ਗੁਰੂ ਜੀ ਜੇ ਕੱਚੀ ਗੜ੍ਹੀ ਵਿੱਚ ਚੜ੍ਹਦੀ ਕਲਾ ਵਿੱਚ ਨੇ ਨਾ, ਗੁਰੂ ਜੀ ਨਾਲ ਜੁੜਨ ਵਾਲੇ ਵੀ ਅੰਤਾਂ ਦੇ ਦੁੱਖ ਸਹਾਰ ਕੇ ਚੜ੍ਹਦੀ ਕਲਾ 'ਚ ਹੀ ਰਹਿੰਦੇ ਨੇ। ਜਦੋਂ ਅਹਿਮਦ ਸ਼ਾਹ ਅਬਦਾਲੀ ਆਉਂਦਾ ਹੈ, ਵੱਡਾ ਘੱਲੂਘਾਰਾ ਵਾਪਰਦਾ ਹੈ। ਆਪਾਂ ਸਾਰੇ ਜਾਣਦੇ ਹਾਂ, ਵੱਡੇ ਘੱਲੂਘਾਰੇ ਵਿੱਚ ਆਪਣੀ ਅੱਧੀ ਸਿੱਖ ਕੌਮ ਸ਼ਹੀਦ ਹੋ ਗਈ ਸੀ ਤੇ ਜਿੰਨੇ ਬਚੇ ਸੀ ਨਾ, ਸਾਰਿਆਂ ਦੇ ਸਰੀਰ ਉੱਤੇ ਫੱਟ ਲੱਗੇ ਹੋਏ ਸੀ। ਅੱਧੀ ਤੇ ਸਿੱਖ ਕੌਮ ਸ਼ਹੀਦ ਹੀ ਹੋ ਚੁੱਕੀ ਸੀ, ਜਿੰਨੇ ਬਚੇ ਸੀ ਉਹ ਜ਼ਖਮੀ ਹਾਲਤ ਵਿੱਚ ਸੀ। ਤੇ ਅਬਦਾਲੀ ਨੇ ਆਪਣਾ ਕੇਂਦਰੀ ਸਥਾਨ ਦਰਬਾਰ ਸਾਹਿਬ ਢਹਿ ਢੇਰੀ ਕਰਵਾਤਾ ਸੀ। ਜਿਹੜੀ ਹੁਣ ਆਪਾਂ ਦਰਬਾਰ ਸਾਹਿਬ ਜਾਂਦੇ ਆ ਨਾ, ਇਹ ਦਰਬਾਰ ਸਾਹਿਬ ਉਹ ਨਹੀਂ ਜੋ ਗੁਰੂ ਸਾਹਿਬ ਜੀ ਨੇ ਬਣਾਇਆ ਸੀ। ਇਹ ਤੇ ਬਾਅਦ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਸੰਗਤਾਂ ਨੇ ਉਦਮ ਕੀਤਾ, ਇਹ ਦੁਬਾਰਾ ਬਣਾਇਆ ਗਿਆ। ਜੋ ਗੁਰੂ ਜੀ ਨੇ ਬਣਾਇਆ ਸੀ ਉਹ ਅਬਦਾਲੀ ਨੇ ਢਹਾ ਦਿੱਤਾ ਸੀ। ਜਦੋਂ ਕੇਂਦਰੀ ਸਥਾਨ ਢਹਿ ਢੇਰੀ ਕਰਵਾ ਦਿੱਤਾ, ਅੱਧੀ ਸਿੱਖ ਕੌਮ ਸ਼ਹੀਦ ਕਰ ਦਿੱਤੀ, ਤੇ ਅਹਿਮਦ ਸ਼ਾਹ ਅਬਦਾਲੀ ਸੋਚਦਾ ਸੀ, ਕਹਿੰਦਾ ਹੁਣ ਤਾਂ ਇਸ ਕੌਮ ਨੂੰ ਉੱਠਣ ਲੱਗਿਆਂ ਅੱਧੀ ਸਦੀ ਲੱਗ ਜਾਣੀ ਆ। ਮੈਂ ਐਸੀ ਮਾਰ ਮਾਰੀ ਆ, ਮੈਂ ਐਸਾ ਇਹਨਾਂ ਉੱਤੇ ਵਾਰ ਕੀਤਾ, ਹੁਣ ਅੱਧੀ ਸਦੀ ਦਾ ਸਮਾਂ ਲੱਗੇਗਾ ਇਹਨਾਂ ਨੂੰ ਉੱਠਣ ਲੱਗਿਆਂ। ਪਰ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। 1762 ਵਿੱਚ ਵੱਡਾ ਘੱਲੂਘਾਰਾ ਵਾਪਰਦਾ। 1762 ਦੀ ਦੀਵਾਲੀ ਨੂੰ ਸਿੱਖ ਕੌਮ ਲਗਭਗ 60,000 ਦੀ ਗਿਣਤੀ ਵਿੱਚ ਫਿਰ ਦੁਬਾਰਾ ਅਕਾਲ ਤਖਤ ਸਾਹਿਬ ਤੇ ਇਕੱਤਰ ਹੋ ਜਾਂਦੀ ਹੈ। ਉਹ ਕੰਬ ਗਿਆ ਸੀ ਇੱਕ ਵਾਰੀ ਵੀ ਐਡੀ ਛੇਤੀ ਦੁਬਾਰਾ ਇਹ ਹੋਸ਼ ਸੰਭਾਲ ਰਹੀ ਆ, ਦੁਬਾਰਾ ਇਕੱਤਰ ਹੋ ਰਹੀ ਆ। ਫਿਰ ਸਮਝੌਤਿਆਂ ਲਈ ਬੇਨਤੀਆਂ ਕਰਨ ਲੱਗ ਗਿਆ ਸੀ ਵੀ ਮੇਰੇ ਨਾਲ ਸਮਝੌਤਾ ਕਰ ਲਓ। ਇਹ ਚੜ੍ਹਦੀ ਕਲਾ ਕਿੱਥੋਂ ਮਿਲੀ? ਗੁਰੂ ਜੀ ਤੋਂ ਮਿਲ ਰਹੀ ਆ। ਜਿਹੜੇ gurbani ਨਾਲ ਜੁੜਦੇ ਆ, ਗੁਰੂ ਜੀ ਅੱਜ ਵੀ ਦਿੰਦੇ ਨੇ ਉਹਨਾਂ ਨੂੰ। ਤਾਂ ਹੀ ਤੇ ਆਪਾਂ ਰੋਜ਼ ਕਹਿੰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ। ਸਵੇਰੇ ਸ਼ਾਮ ਇਹ ਅਰਦਾਸ ਹੁੰਦੀ ਆ, ਧੁਰ ਅੰਦਰ ਤੱਕ ਗੱਲ ਚਲੀ ਜਾਵੇ, ਕੱਲੀ ਜ਼ਬਾਨ ਤੋਂ ਚੜ੍ਹਦੀ ਕਲਾ ਨਹੀਂ। ਜਿਹੜੇ ਗੁਰੂ ਨਾਲ ਜੁੜਿਆ ਉਹਨਾਂ ਨੂੰ ਪਤਾ ਵੀ ਚੜ੍ਹਦੀ ਕਲਾ ਅਸਲ 'ਚ ਹੁੰਦੀ ਕੀ ਆ। ਹੁਣ ਸਤਿਗੁਰੂ ਜੀ ਕੱਚੀ ਗੜ੍ਹੀ ਦੇ ਵਿੱਚ ਲੱਖਾਂ ਦੀ ਫੌਜ ਦਾ ਮੁਕਾਬਲਾ ਕਰਨ ਦੇ ਲਈ ਤਿਆਰ ਨੇ।